ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਜੀ ਆਪਾਂ ਧਾਤਾਂ ਦਾ ਚੂਰਾ ਲੈ ਕੇ ਆਏ ਹਾਂ ਲੁਧਿਆਣਾ ਯੂਨੀਵਰਸਿਟੀ ਚੋਂ। ਇਹ ਅੱਗੇ ਵੀ ਆਪਾਂ ਤਜਰਬਾ ਕਰਦੇ ਰਹੇ ਪਾਇਆ ਇਹ ਕਈ ਵਾਰੀ ਆਪਾਂ ਪਸ਼ੂਆਂ ਤੇ, ਰਿਜ਼ਲਟ ਇਹਦਾ ਬਹੁਤ ਵਧੀਆ। ਅੱਜ ਆਪਾਂ ਇਹ ਦੁਬਾਰੇ ਫਿਰ ਲੈ ਕੇ ਆਏ ਹਾਂ। ਦਸ ਕਿਲੋ ਦੀ ਇਹਦੀ ਪੈਕਿੰਗ ਆਉਂਦੀ ਹੈ ਜੀ, ਨੌਂ ਸੌ ਰੁਪਈਏ ਦਾ ਆਪਾਂ ਨੂੰ ਮਿਲਿਆ ਦਸ ਕਿਲੋ, ਨੱਬੇ ਰੁਪਈਏ ਕਿਲੋ ਆਪਾਂ ਨੂੰ ਇਹ ਮਿਲ ਰਿਹਾ ਵਾ, ਜਿਹਦੇ ਵਿੱਚ ਆਪਾਂ ਨੂੰ ਬਹੁਤ ਚੀਜ਼ਾਂ ਮਿਲ ਰਹੀਆਂ। ਨਮੀ ਹੋ ਗਈ ਇਹਦੇ ਵਿੱਚ, ਠੀਕ ਆ ਜੀ। ਜ਼ੂਮ ਕਰਕੇ ਦਿਖਾਉਣਾ, ਪੜ੍ਹ ਲਿਓ ਧਿਆਨ ਨਾਲ ਸਾਰੇ ਜਣੇ ਵੀ। ਨਮੀ, ਕੈਲਸ਼ੀਅਮ, ਫਾਸਫੋਰਸ, ਮੈਗਨੀਸ਼ੀਅਮ, ਸਲਫਰ, ਲੋਹਾ, iodine, copper, cobalt, zinc, manganese, silica, fluorine, lead ਤੇ ਆਰਸੈਨਿਕ, ਠੀਕ ਆ ਜੀ। ਇੰਨੇ ਇੰਨੇ ਪਰਸੈਂਟ ਮਾਤਰਾ ਇਹ, ਪੰਜ ਪਰਸੈਂਟ, ਵੀਹ ਪਰਸੈਂਟ, ਬਾਰਾਂ, ਪੰਜ, ਠੀਕ ਆ ਜੀ। ਤੇ ਆਪਾਂ ਇਹ ਦੇਣਾ ਕਿਵੇਂ? ਕਟੜੂ ਬਛਰੂ ਨੂੰ ਵੀਹ ਤੋਂ ਤੀਹ ਗ੍ਰਾਮ ਦੇਣਾ, ਜਿਹੜੇ ਵੱਡੇ ਪਸ਼ੂ ਕੇ ਝੋਟੇ ਵਗੈਰਾ ਜਾਂ ਮੱਝਾਂ ਸੌ ਗ੍ਰਾਮ। ਦੁਧਾਰੂ ਪਸ਼ੂਆਂ ਵਾਸਤੇ ਜੀ ਪੰਜ ਤੋਂ ਸੱਤ ਕਿਲੋ ਜਿਹੜਾ ਦੁੱਧ ਦਿੰਦਾ ਪਸ਼ੂ ਨੂੰ ਪੰਜਾਹ ਗ੍ਰਾਮ ਡੋਜ਼ ਆ ਉਹਦੀ ਇਹ। ਅੱਠ ਤੋਂ ਦਸ ਕਿਲੋ ਦੁੱਧ ਵਾਲੇ ਪਸ਼ੂ ਨੂੰ ਹੈਗੀ ਹੈ ਜੀ ਸੱਠ ਗ੍ਰਾਮ, ਗਿਆਰਾਂ ਤੋਂ ਪਲੱਸ ਕਿਲੋ ਨੂੰ ਹੈਗੀ ਸੌ ਗ੍ਰਾਮ। ਦੋ ਕਿਲੋ ਧਾਤਾਂ ਦਾ ਚੂਰਾ ਸੌ ਕਿਲੋ ਵੰਡ ਵਿੱਚ ਮਿਲਾਉਣਾ ਜੀ ਆਪਾਂ। ਦੁੱਧ ਵਧਾਉਂਦਾ ਵਾ, ਪਸ਼ੂ ਦੀ ਸਿਹਤ ਠੀਕ ਰੱਖਦਾ, ਠੀਕ ਹੈ ਜੀ। ਪਾਚਨ ਸ਼ਕਤੀ ਵਧਾਉਂਦਾ ਵਾ ਤੇ ਪ੍ਰਜਨਨ ਸ਼ਕਤੀ ਵਾਰ-ਵਾਰ ਜਿਹੜੇ ਪਸ਼ੂ ਆਪਣੇ ਰਿਪੀਟ ਕਰਦੇ ਆ, ਉਹਨੂੰ ਸਮੱਸਿਆ ਤੋਂ ਆਪਾਂ ਨੂੰ ਦੂਰ ਕਰਦਾ। ਕੋਈ ਬਾਹਲਾ ਮਹਿੰਗਾ ਸੌਦਾ ਨਹੀਂ। ਬਥੇਰੇ ਪਾਊਡਰ ਪਾਏ ਆ, ਜਿਵੇਂ ਡਾਈਟਮੈਨ ਪੀ ਹੋ ਗਿਆ, ਰੈਪਰੋਮੈਨ, ਬਥੇਰੇ ਪਾਊਡਰ ਪਾਈਦੇ ਆ। ਛੋਟੇ ਪਸ਼ੂ ਤੋਂ ਲੈ ਕੇ ਨਿੱਕੇ ਪਸ਼ੂ ਤੋਂ ਲੈ ਕੇ ਵੱਡੇ ਪਸ਼ੂ ਤੱਕ ਕੰਮ ਕਰਦਾ ਵਾ। ਤਕਰੀਬਨ ਛੋਟੇ ਬੱਚੇ ਤੋਂ ਪਾਉਣ ਲੱਗ ਜਾ ਕਰੋ ਇਹ ਜੀ ਵੀਹ ਤੀਹ ਗ੍ਰਾਮ ਡੇਲੀ। ਮੈਂ ਕਹਿੰਦਾ ਜਿਵੇਂ ਜਿਵੇਂ ਪਸ਼ੂ ਦੀ ਉਮਰ ਵੱਧਦੀ ਹੈ, ਨਾਲ ਦਾ ਗਰੋਥ ਕਰਦਾ ਤੇ ਬੱਚੇ ਦਾ ਨੂੰ ਬਿਲਕੁਲ ਤਿਆਰ ਰੱਖਦਾ, ਠੀਕ ਹੈ ਜੀ। ਵਾਰ-ਵਾਰ ਰਿਪੀਟ ਕਰਨ ਦੀ ਸਮੱਸਿਆ ਨੂੰ ਇਹ ਦੂਰ ਕਰਦਾ, ਠੀਕ ਹੈ ਜੀ। ਆਪਾਂ ਅੱਜ ਲੈ ਕੇ ਆਏ ਆ, ਪਹਿਲਾਂ ਵਾਲਾ ਮੁੱਕ ਗਿਆ ਸੀਗਾ। ਆਪਾਂ ਕੀ ਕਰਨਾ, ਇਹਨੂੰ ਖੋਲ ਕੇ ਪੀਪੇ ਵਿੱਚ ਪਾ ਕੇ ਸਾਰਾ ਢੇਰੀ ਕਰਕੇ ਬੰਦ ਕਰ ਦਿੰਦੇ ਪੀਪਾ ਉੱਪਰੋਂ। ਬਸ ਇਹਦੇ ਵਿੱਚ ਡੇਲੀ ਆਪਣਾ ਮਿਣਿਆ ਹੋਇਆ ਭਾਂਡਾ ਇੱਕ, ਉਹਨੇ ਆਪਾਂ ਹਰ ਰੋਜ਼ ਜਿੰਨੇ ਗ੍ਰਾਮ ਪਾਉਣਾ ਪਸ਼ੂ ਨੂੰ ਆਪਾਂ ਪਾ ਦੇਣਾ। ਇੱਕ ਗੱਲ ਹੋਰ ਗੌਰ ਰੱਖਣੀ ਹੈ, ਜਿਹੜਾ ਸੂਣ ਵਾਲਾ ਪਸ਼ੂ ਇੱਕ ਮਹੀਨਾ ਸੂਣ 'ਚ ਰਹਿ ਗਿਆ, ਉਸ ਨੂੰ ਨਹੀਂ ਪਾਉਣਾ ਇਹ, ਠੀਕ ਹੈ ਜੀ। ਉਦੋਂ ਪਹਿਲਾਂ ਪਾ ਸਕਦੇ ਹਾਂ, ਸੂਏ ਇਹ ਪਸ਼ੂ ਨੂੰ ਪਾ ਸਕਦੇ, ਦੁੱਧ ਵਧਾਉਣ ਵਿੱਚ ਬਹੁਤ ਹੀ ਜ਼ਿਆਦਾ ਇਹ ਮਦਦ ਕਰਦਾ ਜੀ। ਲੁਧਿਆਣਿਓਂ ਲੈ ਕੇ ਆਏ ਯੂਨੀਵਰਸਿਟੀ 'ਚੋਂ, ਨੱਬੇ ਰੁਪਏ ਕਿਲੋ, ਨੌ ਸੌ ਦਾ ਦਸ ਕਿਲੋ ਲੈ ਕੇ ਆਉਂਦਾ, ਠੀਕ ਹੈ ਜੀ। ਇੱਕ ਆਪਣੇ ਮੋਗੇ ਇੱਧਰੋਂ ਬੋਦਲ ਸਿੰਘ ਵਾਲੇ ਤੋਂ ਮਿਲਦਾ ਤੇ ਲੁਧਿਆਣਾ ਯੂਨੀਵਰਸਿਟੀ ਤੋਂ ਮਿਲਦਾ ਹੀ ਮਿਲਦਾ, ਠੀਕ ਹੈ ਜੀ। ਹੋਰ ਆਪਾਂ ਚੈੱਕ ਕਰਕੇ ਦੇਖ ਲਾਂਗੇ ਬਈ ਕਿਹੜੇ ਏਰੀਏ 'ਚ ਕਿੱਥੋਂ ਮਿਲਦਾ, ਠੀਕ ਆ ਜੀ। ਜ਼ਰੂਰ ਇਹ ਸਾਰੇ ਜਣੇ ਪਾਇਓ, ਰਿਜ਼ਲਟ ਇਹਦਾ ਬਹੁਤ ਵਧੀਆ ਵਾ। ਆਪਾਂ ਆਪ ਤਜਰਬਾ ਕੀਤਾ ਪਹਿਲਾਂ, ਫਿਰ ਆਪਾਂ ਦੱਸਦੇ ਹਾਂ ਵੀ ਐਵੇਂ ਨਹੀਂ ਕਹਿੰਦੇ ਵੀ ਐਂ ਭਾਈ ਉਹੀ ਪਾ ਦਿਓ, ਠੀਕ ਆ ਜੀ। ਤੇ ਆਹ ਦੇਖੋ ਜੀ, ਆਪਾਂ ਖੋਲ ਲਿਆ ਇਹਨੂੰ ਤੇ ਆਪਾਂ ਇਸ ਨੂੰ ਇਸ ਪੀਪੇ ਵਿੱਚ ਢੇਰੀ ਕਰ ਦੇਣਾ, ਠੀਕ ਆ ਜੀ। ਪੀਪੇ ਵਿੱਚ ਆਪਾਂ ਪਾਤਾ ਜੀ ਸਾਰਾ। ਹੁਣ ਇਹਦਾ ਇਹ ਫਾਇਦਾ ਵੀ ਡੇਲੀ ਡੇਲੀ ਇਸ ਨੂੰ ਖੋਲ ਦੇਣਾ, ਇਹ ਮੂੰਹ ਇਹਦਾ ਤਕਰੀਬਨ ਫਿਰ ਬੰਦ ਨਹੀਂ ਹੁੰਦਾ ਹਰ ਰੋਜ਼ ਉਸ ਤਰ੍ਹਾਂ, ਕਿਉਂਕਿ ਇਸ ਨੂੰ ਬੰਦ ਰੱਖਣਾ ਹੁੰਦਾ ਆਪਾਂ। ਜੇ ਇਹਨੂੰ ਖੁੱਲ੍ਹਾ ਰੱਖੀਏ ਤਾਂ ਇਸ ਦਾ ਅਸਰ ਉੱਡ ਜਾਂਦਾ ਵਾ। ਇਸ ਕਰਕੇ ਆਪਾਂ ਪੀਪੇ ਵਿੱਚ ਪਾ ਕੇ ਇਸ ਨੂੰ ਪੀਪੇ ਨੂੰ ਉੱਪਰੋਂ ਇਸ ਕਰਕੇ ਲੋਕ ਲਾ ਦਈਦਾ ਵਾ, ਠੀਕ ਆ ਜੀ। ਤੇ ਕੁੱਪੀ ਆਪਣੀ ਹੈਗੀ ਇੱਕ ਸੌ ਗ੍ਰਾਮ, ਦੋ ਸੌ ਗ੍ਰਾਮ ਵਾਲੀ, ਬਸ ਉਸ ਨੂੰ ਭਰਨਾ ਵਾ ਤੇ ਆਪਾਂ ਆਪਦੇ ਪਸ਼ੂ ਨੂੰ ਪਾ ਦੇਣਾ, ਠੀਕ ਹੈ ਜੀ। ਬਸ ਇੰਨਾ ਕੁ ਪਾਉਣਾ ਵਾ ਚੰਗੇ ਵੱਡੇ ਪਸ਼ੂ ਨੂੰ, ਰਿਜ਼ਲਟ ਇਹਦਾ ਬਹੁਤ ਵਧੀਆ। ਤੇ ਛੋਟੇ ਪਸ਼ੂ ਨੂੰ ਆਪਾਂ ਪਾ ਦੇਣਾ ਘੱਟ ਵੀਹ ਤੋਂ ਤੀਹ ਗ੍ਰਾਮ, ਜਿਵੇਂ ਤੁਹਾਨੂੰ ਦੱਸਿਆ ਵਾ। ਜ਼ਰੂਰ ਟਰਾਈ ਕਰਿਓ ਜੀ ਇਹ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ, ਠੀਕ ਆ ਜੀ। ਦਾਣੇ ਵਿੱਚ ਆਪਾਂ ਮਿਕਸ ਕਰ ਲਿਆ ਚੰਗੀ ਤਰ੍ਹਾਂ।
ਦਾਣੇ ਵਿੱਚ ਪਾ ਕੇ ਉੱਪਰ ਕਰ ਦੇਣਾ ਢੇਰੀ। ਠੀਕ ਆ ਜੀ, ਬਸ ਬਾਹਲਾ ਹੱਥ ਮਾਰਨ ਦੀ ਲੋੜ ਨਹੀਂ ਗੀ, ਵਿੱਚ ਹੀ ਇਹਨੇ ਖਾ ਲੈਣਾ। ਠੀਕ ਆ ਜੀ, ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।